ਹੈਲੋ, ਗੁੱਡ ਮਾਰਨਿੰਗ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਆਪਾਂ ਉੱਠ ਗਏ ਤੇ ਮਨਿੰਦਰ ਬੰਨ੍ਹ ਰਿਹਾ ਪੱਗ। ਉਸ ਤੋਂ ਬਾਅਦ ਇਹਨਾਂ ਨੇ ਕੀਤਾ ਨਾਸ਼ਤਾ ਤੇ ਆ ਅਮਲੀ ਸਾਡਾ ਪੀ ਰਿਹਾ ਚਾਹ। ਸੱਚੀ ਇਹ ਸਰਦੀ 'ਚ ਬਹੁਤ ਚਾਹ ਪੀਂਦਾ ਏ। ਤੇ ਉਸ ਤੋਂ ਬਾਅਦ ਮਨਿੰਦਰ ਦੇਖੋ ਮੂੰਹ 'ਚੋਂ ਧੂੰਆਂ ਕੱਢ ਕੱਢ ਦਿਖਾ ਰਿਹਾ। ਫਾਈਨਲੀ ਬੱਚੇ ਗਏ ਸਕੂਲ ਤੇ ਉਸ ਤੋਂ ਬਾਅਦ ਮੈਂ ਵੀ ਹੋਣ ਲੱਗ ਗਈ ਰੈਡੀ। ਤੇ ਦੇਖੋ ਮੇਰੇ ਵਾਲਾਂ 'ਚ ਕਿੰਨੀਆਂ ਅਟਕਾਂ ਨੇ, ਤੇ ਇਹ ਅਟਕਾਂ ਕੱਢਣ ਦਾ ਵੈਸੇ ਸੌਖਾ ਤਰੀਕਾ ਤੁਹਾਨੂੰ ਦੱਸਾਂਗੇ, ਤੇ ਬਹੁਤ ਜਲਦੀ ਨਿਕਲ ਜਾਂਦੀ ਹੈ, ਦਰਦ ਵੀ ਨਹੀਂ ਹੁੰਦਾ ਤੇ 1 ਮਿੰਟ ਤੋਂ ਪਹਿਲਾਂ ਅਟਕਾਂ ਵੀ ਨਿਕਲ ਜਾਂਦੀਆਂ ਨੇ। ਇਹਦੀ ਵੀਡੀਓ ਅਲੱਗ ਤੋਂ ਸ਼ੇਅਰ ਕਰਾਂਗੇ, ਸਾਰੇ ਜ਼ਰੂਰ ਦੇਖਿਓ। ਤੁਸੀਂ ਗੈਸ ਕੀਤਾ ਹੁਣ ਮੈਂ ਕਿੱਦਾਂ ਕੱਢੀਆਂ? ਨਹੀਂ ਕੀਤਾ, ਦੇਖਿਓ ਵੀਡੀਓ 'ਚ। ਤੇ ਉਸ ਤੋਂ ਬਾਅਦ ਫਾਈਨਲੀ ਮੈਂ ਰੈਡੀ ਹੋ ਚੁੱਕੀ ਹਾਂ ਤੇ ਠੰਡ ਵੀ ਬਹੁਤ ਜ਼ਿਆਦਾ ਹੋ ਗਈ ਹੈ ਤੇ ਮੈਂ ਜੈਕਟ ਵੀ ਵੇਅਰ ਕਰ ਲਈ ਹੈ। ਸਾਡੇ ਆਫਿਸ 'ਚ ਬਹੁਤ ਠੰਡ ਹੈ, ਧੁੱਪ ਨਹੀਂ ਆਉਂਦੀ ਬਿਲਕੁਲ ਵੀ। ਤੇ ਉੱਥੇ ਜਾ ਕੇ ਮੇਰਾ ਦਿਲ ਕੀਤਾ ਸੰਤਰੇ ਖਾਣ ਨੂੰ, ਫਿਰ ਮੈਂ ਗੱਡੀ 'ਚ ਬੈਠ ਕੇ ਸੰਤਰੇ ਖਾਧੇ। ਗੱਡੀ 'ਚ ਧੁੱਪ ਸੀ ਤੇ ਆਫਿਸ 'ਚ ਤਾਂ ਠੰਡ ਹੁੰਦੀ ਹੈ, ਜਦ ਨੂੰ ਘਰ ਆਈਦਾ ਧੁੱਪ ਚਲੀ ਜਾਂਦੀ ਹੈ। ਤੇ ਫਿਰ ਮੈਂ ਘਰ ਆ ਗਈ। ਘਰ ਆ ਕੇ ਬਣਾਏ ਰੀਤ ਨੇ ਨਮਕੀਨੇ ਚਾਵਲ ਤੇ ਮੈਂ ਖਾਧੇ, ਖਾ ਕੇ ਅਸੀਂ ਸੋ ਗਏ।